ਤਾਂ ਉਧਰ ਬਟਾਲਾ ਦੇ ਪਿੰਡ ਸ਼ਾਹਪੁਰਾ ਦੇ ਅਜੇਪਾਲ ਸਿੰਘ ਦੀ ਜ਼ਮੀਨ ਦੇ ਵਿੱਚ ਬੰਬਨੂਮਾ ਡਿਵਾਈਸ ਮਿਲਿਆ ਹੈ। ਤਾਂ ਬਟਾਲਾ ਦੇ ਸ਼ਾਹਪੁਰ ਦੀ ਇਸ ਗੱਲ ਦੀ ਖਬਰ ਫੈਲਦੇ ਹੀ ਇਲਾਕੇ ਦੇ ਲੋਕ ਇਕੱਠੇ ਹੋ ਗਏ ਨੇ। ਤਾਂ ਡੀਐਸਪੀ ਸੰਜੀਵ ਕੁਮਾਰ ਅਤੇ ਉਹਨਾਂ ਦੀ ਟੀਮ ਨੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਸੰਜੀਵ ਕੁਮਾਰ ਨੇ ANB ਨਿਊਜ਼ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ANB ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਬਲੈਕ ਆਊਟ ਹੋਇਆ ਪਿਆ ਤੇ ਨਾਲ ਦੀ ਨਾਲ ਜਿਹੜੀ ਜੰਗ ਦੇ ਵੀ ਮਾਹੌਲ ਬਣੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਟਾਲਾ ਦੇ ਵਿੱਚ ਜਿਹੜਾ ਇਹ ਬੰਬਨੂਮੀ ਜਿਹੜੀ ਚੀਜ਼ ਹੈ ਉਹ ਦਿਖੀ ਹੈ ਖੇਤ ਦੇ ਵਿੱਚੋਂ। ਤਸਵੀਰ ਬਟਾਲਾ ਦੇ ਲਾਗੇ ਪਿੰਡ ਆ ਸਹਾਪੁਰ, ਸ਼ਹਾਰਪੁਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਪਾਰਟੀ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਕਿਸੇ ਕਿਸਾਨ ਦੇ ਖੇਤਾਂ ਦੇ ਵਿੱਚੋਂ ਜਿਹੜੀ ਹੈ ਉਹ ਚੀਜ਼ ਮਿਲੀ ਹੈ ਤੇ ਥੋੜੀ ਦੇਰ ਤੱਕ ਜਿਹੜੇ ਆਰਮੀ ਦੇ ਜਵਾਨ ਨੇ ਉਹ ਵੀ ਇੱਥੇ ਪਹੁੰਚਣਗੇ, ਵੀ ਕੀ ਚੀਜ਼ ਹੈ ਉਹ ਤਫਤੀਸ਼ ਕਰਨਗੇ। ਆਪਾਂ ਗੱਲਬਾਤ ਕਰਾਂਗੇ, ਇਹ ਸਾਡੇ ਨਾਲ ਡੀਐਸਪੀ ਮੌਜੂਦ ਨੇ ਬਟਾਲਾ ਤੋਂ, ਆਪਾਂ ਗੱਲਬਾਤ ਕਰਾਂਗੇ ਕਦੋਂ ਪਤਾ ਲੱਗਿਆ ਤੇ ਕਿਹਨਾਂ ਨੇ ਜਾਣਕਾਰੀ ਦਿੱਤੀ ਵੀ ਉੱਥੇ ਕੋਈ ਇਹੋ ਜਿਹੀ ਵਸਤੂ ਜਿਹੜੀ ਹੈ ਡਿੱਗੀ ਹੋਈ ਹੈ। ਗੱਲਬਾਤ ਕਰਦੇ ਹਾਂ। ਨਮਸਕਾਰ। ਕਿੱਦਾਂ ਸਰ ਦੇਖਦੇ ਹੋ ਕਿ ਕਿੱਦਾਂ ਪਤਾ ਲੱਗਿਆ ਕਿਸਾਨ ਦੇ ਖੇਤਾਂ ਦੇ ਵਿੱਚ ਆ ਜਿਹੜਾ ਬੰਬ ਨੂੰ ਵੀ ਜਿਹੜੀ ਚੀਜ਼ ਡਿੱਗੀ ਹੈ, ਕਿੱਦਾਂ ਪਤਾ?
ਬਟਾਲਾ ਦੇ ਬਾਹਰ-ਬਾਰ ਬਟਾਲਾ ਦੇ ਬਾਹਰ-ਬਾਰ ਇੱਕ ਪਿੰਡ ਹੈ ਸ਼ਾਹਪੁਰਾ, ਉੱਥੇ ਕਿਸਾਨ ਸਵਰਨ ਸਿੰਘ, ਉਹਨਾਂ ਦੀ ਪੈਲੀ ਸੀ। ਉਹਨਾਂ ਨੇ ਦੋ ਚਾਰ ਦਿਨ ਪਹਿਲੇ ਆਪਣੀ ਕਣਕ ਤੇ ਵੱਢ ਲਈ ਹੈ ਕੰਬਾਈਨ ਦੇ ਥਰੂ। ਉਹਨਾਂ ਨੇ ਤੂੜੀ ਬਣਾਉਣ ਲਈ ਅੱਜ ਸਵੇਰੇ ਤੋਂ ਲਗਾਉਣਾ ਸੀ ਤੇ ਉਹਨਾਂ ਨੇ ਨੋਟਿਸ ਕੀਤਾ ਕਿ ਕੋਈ ਇਸ ਤਰੀਕੇ ਦੀ ਕੋਈ ਚੀਜ਼ ਪਈ ਹੈ, ਸ਼ੱਕੀ ਚੀਜ਼ ਹੈ, ਕਿਉਂਕਿ ਅੱਜ ਕੱਲ੍ਹ ਮਾਹੌਲ ਉਸ ਤਰੀਕੇ ਦਾ ਚੱਲਿਆ, ਤੇ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ। ਆ ਕੇ ਅਸੀਂ ਉਹਦੀਆਂ ਫੋਟੋ ਵਗੈਰਾ ਸ਼ੇਅਰ ਕੀਤੀਆਂ ਆਰਮੀ ਅਫੀਸ਼ੀਅਲਸ ਨਾਲ ਤੇ ਨਾਲ ਟੈਲੀਫੋਨਿਕਲੀ ਵੀ ਉਹਨਾਂ ਨੂੰ ਕਨਵੇ ਕੀਤਾ ਤੇ ਉਹ ਆ ਰਹੇ ਨੇ ਤੇ ਉਹ ਦੱਸਦੇ ਨੇ ਕਿ ਫਿਰ ਫਰਦਰ ਉਹ ਆਪਣੇ ਕਬਜ਼ੇ 'ਚ ਲੈ ਕੇ ਕਿ ਕੀ ਚੀਜ਼ ਹੈਗੀ।
ਕਲੀਅਰ ਨਹੀਂ ਹੱਲ ਹੈਗਾ ਕਿ ਕੀ ਹੈ ਕਲੀਅਰ, ਉਹ ਆਰਮੀ ਆਏਗੀ ਤੇ ਫਿਰ ਹੀ ਪਤਾ ਲੱਗੂਗਾ।
ਆਰਮੀ ਹੈਗੀ ਕਿ ਵਾਰਹੈੱਡ ਕੀ ਕਿਸ ਚੀਜ਼ ਦਾ ਹੈਗਾ, ਕਿ ਮਿਜ਼ਾਈਲ ਦਾ ਕਿਹੜਾ ਪਾਰਟ ਹੈ, ਫਰੰਟ ਬੈਕ ਕੀ ਹੈਗਾ, ਕਿ ਵਾਕਈ ਉਹਦਾ ਹੀ ਕੋਈ ਪਾਰਟ ਹੈ ਜੋ ਮੋਸਟ ਲਾਈਕਲੀ ਤੇ ਲੱਗਦਾ, ਬਟ ਇਹਦੇ ਬਾਰੇ ਕਿ ਮੈਂ ਆਪਣਾ ਪੱਕੀ ਰਾਏ ਨਹੀਂ ਦੇ ਸਕਦਾ ਕਿ ਜਿੰਨਾ ਚਿਰ ਆਰਮੀ ਅਫੀਸ਼ੀਅਲਸ ਆ ਕੇ ਇਹਦੇ ਬਾਰੇ ਸਾਰੀ ਗੱਲ ਨਹੀਂ ਕਰਦੇ।
ਏਰੀਏ ਨੇ ਬਟਾਲਾ ਵੀ, ਗੁਰਦਾਸਪੁਰ ਵੀ, ਪਠਾਨਕੋਟ ਵੀ, ਜੇ ਐਂਡ ਕੇ ਦੇ ਵਿੱਚ ਵੀ ਜਿਹੜਾ ਇਹ ਹਮਲਾ ਹੋ ਰਿਹਾ ਉਧਰੋਂ ਵੀ, ਤੇ ਸਾਡੀ ਜਿਹੜੀ ਆਰਮੀ ਦੇ ਜਵਾਨ ਨੇ ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ, ਉੱਪਰ ਦੇ ਉੱਪਰ ਹੀ ਜਿਹੜਾ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹ ਵੀ ਉਸੇ ਮੁਹਿੰਮ ਦਾ ਇੱਕ ਹਿੱਸਾ ਹੈ ਕਿ ਕੋਈ ਮੇਬੀ ਪਾਕਿਸਤਾਨ ਵੱਲੋਂ ਕੋਈ ਇਹੋ ਜਿਹਾ ਕੋਈ ਮਿਜ਼ਾਈਲ ਜਾਂ ਛੋਟੀ ਮਿਜ਼ਾਈਲ ਛੱਡੀ ਗਈ ਹੋਵੇ ਤੇ ਆਪਣੀ ਆਪਣੀ ਇੰਡੀਅਨ ਆਰਮੀ ਵੱਲੋਂ ਉਹਨੂੰ ਇੰਟਰਸੈਪਟ ਕਰਕੇ ਉਹਨੂੰ ਏਅਰ ਦੇ ਵਿੱਚ ਹੀ ਉਹਨੂੰ ਡਿਸਟਰੋਏ ਕਰ ਦਿੱਤਾ ਗਿਆ ਤੇ ਉਹਦਾ ਹੀ ਕੋਈ ਪਾਰਟ ਇਹਦਾ ਡਿੱਗਿਆ ਲੱਗਦਾ। ਤੇ ਇੱਥੇ ਨਜ਼ਦੀਕ ਕੋਈ ਬਟਾਲੇ ਦੇ ਨਜ਼ਦੀਕ ਸਿਟੀ ਦੇ ਵਿੱਚ ਇਹਦੇ ਵਿੱਚ ਕੋਈ ਵੀ ਆਪਾਂ ਨੂੰ ਕੋਈ ਇਹੋ ਜਿਹੀ ਸੂਚਨਾ ਨਹੀਂ ਮਿਲੀ ਕਿ ਜਿੱਥੇ ਕੋਈ ਐਕਸਪਲੋਜਨ ਜਾਂ ਦੂਸਰਾ ਹੋਇਆ ਤੇ ਇਹ ਮੋਸਟ ਲਾਈਕਲੀ ਜੇ ਜੇ ਮਿਜ਼ਾਈਲ ਦਾ ਪਾਰਟ ਹੈ ਤੇ ਮਿਜ਼ਾਈਲ ਨੂੰ ਇੰਟਰਸੈਪਟ ਕਰ ਲਿਆ ਗਿਆ ਤੇ ਉਹਦਾ ਕੋਈ ਪਾਰਟ ਆ ਕੇ ਡਿੱਗਿਆ।
ਕਿੰਨੀ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਪਤਾ ਲੱਗਿਆ ਕਿ ਇੱਥੇ ਡਿੱਗਿਆ?
ਨਹੀਂ, ਇਸ ਤਰ੍ਹਾਂ ਸਾਢੇ ਬਾਰਾਂ ਬਾਰਾਂ ਵਜੇ ਦੇ ਕਰੀਬ ਅੱਜ ਦੁਪਹਿਰੇ ਪਤਾ ਲੱਗਾ।
ਹੋ ਸਕਦਾ ਕਿ ਉਹ ਸਵੇਰ ਦਾ ਹੀ ਅਹ, ਗਿਰਿਆ ਹੋਵੇ ਜਾਂ ਅਹ, ਪਰਸੋਂ ਦਾ ਹੋਵੇ, ਪਤਾ ਨਹੀਂ।
ਕੀ ਪਤਾ ਰਾਤ ਦਾ ਡਿੱਗਾ ਜਾਂ ਕੱਲ੍ਹ ਸਵੇਰ ਦਾ, ਕਿਉਂਕਿ ਇਹ ਖੇਤਾਂ ਵਿੱਚ ਆਏ ਨਹੀਂ ਉਹ ਕਿਸਾਨ ਆਏ, ਅੱਜ ਉਹ ਤੂੜੀ ਬਣਾਉਣ ਲਈ ਆਏ ਸੀ, ਫਿਰ ਨਹੀਂ ਪਤਾ ਲੱਗਾ।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕ ਨੇ? ਮੈਂ ਦੇਖਦਾ ਪਿਆ ਕਿ ਬੜੇ ਲੋਕ ਨੇ ਜਿਹੜੇ ਸਹਿਮੇ ਹੋਏ ਨੇ, ਦੇਖਦੇ ਪਏ ਨੇ ਕਿ ਜੰਗ ਦਾ ਮਾਹੌਲ ਵੀ ਬਣਿਆ ਹੋਇਆ, ਪਰ ਕਿਤੇ ਨਾ ਕਿਤੇ ਜਿਨ੍ਹਾਂ ਨੇ ਜੰਗ ਦੇਖੀ ਹੈ ਉਹਨਾਂ ਨੂੰ ਪਤਾ ਕਿ ਇਦਾਂ ਦੇ ਮ- ਹਾਲਾਤ ਹੁੰਦੇ ਨੇ ਜਦੋਂ ਜੰਗਾਂ ਲੱਗਦੀਆਂ ਨੇ, ਪਰ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਉਹਨਾਂ ਨੂੰ ਨਹੀਂ ਇਸ ਗੱਲ ਦਾ ਪਤਾ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪ੍ਰਸ਼ਾਸਨ ਵੱਲੋਂ?
ਸਹਿਮ ਦਾ ਮਾਹੌਲ ਤਾਂ ਸੱਚ ਤੇ ਨਹੀਂ, ਪੰਜਾਬੀ ਕੌਮ ਬੜੀ ਦਲੇਰ ਹੈ, ਬੜੀਆਂ ਇਹਨਾਂ ਨੇ ਪੁਰਾਣੇ ਅਟੈਕ ਲੈ ਕੇ ਤੇ ਜਾਂ ਹੁਣ ਇਕਾਹਠ ਇਕਹੱਤਰ ਜਿਹੜੇ ਪੈਣ ਦੀ ਲੜਾਈਆਂ ਇਹਨਾਂ ਨੇ ਦੇਖੀਆਂ ਨੇ, ਤੇ ਇਸ ਤਰੀਕੇ ਦੀ ਕੋਈ ਗੱਲ ਨਹੀਂ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਿਸ ਤਰੀਕੇ ਨਾਲ ਗਵਰਨਮੈਂਟ ਵੱਲੋਂ ਬਲੈਕ ਆਊਟ ਜਾਂ ਕੋਈ ਸਾਇਰਨ ਦੇ ਕੋਈ ਸਿਗਨਲ ਦਿੱਤੇ ਜਾਂਦੇ, ਤੇ ਉਹ ਜ਼ਿੰਮੇਵਾਰੀ ਨਾਲ ਆਪਣਾ ਪਾਰਟ ਅਦਾ ਕਰਦੇ ਹੋਏ ਆਪਣੇ ਘਰਾਂ ਦੇ ਵਿੱਚ ਹੀ ਰਹਿਣ, ਤੇ ਤਾਂ ਕਿ ਇਸ ਤਰੀਕੇ ਦਾ ਕੋਈ ਪਾਰਟ ਕੋਈ ਹਿੱਟ ਨਾ ਕਰ ਜਾਵੇ ਤੇ ਤੇ ਗਾਂਹ ਕੋਈ ਨੁਕਸਾਨ ਨਾ ਹੋਵੇ।
ਉਹ ਗੱਲਬਾਤ ਕੀਤੀ ਹੈ ਜੀ ਡੀਐਸਪੀ ਬਟਾਲਾ ਤੋਂ ਸੰਜੀਵ ਕੁਮਾਰ ਜੀ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨੇ ਕਿਹਾ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਬਹੁਤ ਦਲੇਰ ਨੇ, ਉਹ ਕਿਸੇ ਤਰ੍ਹਾਂ ਦੀ ਵੀ ਕੋਈ ਡਰ ਜਿਹੜਾ ਨੇ ਨਹੀਂ ਝੱਲਦੇ। ਉਹਨਾਂ ਨੇ ਕਾਫੀ ਜਿਹੜੀਆਂ ਮੱਲਾਂ ਮਾਰੀਆਂ ਨੇ ਪੰਜਾਬ ਦੇ ਵਿੱਚ ਕੀ ਪੰਜਾਬ ਤੋਂ ਬਾਹਰ ਜਾ ਕੇ ਵੀ, ਪਰ ਉਹਨਾਂ ਨੇ ਇੱਕ ਬੇਨਤੀ ਵੀ ਕੀਤੀ ਹੈ ਕਿ ਜਿਹੜੇ ਲੋਕ ਨੇ ਉਹ ਸਤਰਕ ਰਹਿਣ, ਕਿਤੇ ਨਾ ਕਿਤੇ ਜੰਗ ਦਾ ਮਾਹੌਲ ਬਣਿਆ ਹੋਇਆ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। A N B news camera person Pawan Agarwal ਦੇ ਨਾਲ ਲੱਕੀ ਰਾਜਪੂਤ, ਬਟਾਲਾ।